ਮੈਨੂੰ ਬੋਲ ਲੈੰਦੋ ਮੇਰੀ ਬੋਲਾਂ ਦਾ ਬਾਅਦ ਜਵਾਬ ਦੇਣਾ ਹੁਣ ਲਕੀਆਂ ਦੇ ਮਿਰਚਾਂ ਇਹਨਾਂ ਨੂੰ ਇਹਨਾਂ ਨੂੰ ਲਕੀਆਂ ਦੇ ਮਿਰਚਾਂ ਹੁਣ ਸੱਚੀ ਗੱਲ ਦੀਆਂ ਇੱਥੇ 25-25 ਸਾਲ ਤੋਂ ਤੁਸੀਂ ਇਹ ਸੰਸਦ 'ਚ ਬੈਠੇ ਜੋ ਲੋਕਾਂ ਦਾ ਛੋਸ਼ਨ ਕੀਤਾ ਗਦਾਪੁਰ ਦੇ ਲੋਕਾਂ ਦਾ ਆ ਤੁਹਾਨੂੰ ਦੱਸਾਂਗੇ ਲੋਕਾਂ ਨੇ ਮਾਤ ਦੇਹਰਾ ਬਾਬਾ ਨਾਨਕਵਾਲਿਆਂ ਦਿੱਤੀ ਆ ਔਰ ਸਾਰੇ ਆਉਣ ਵਾਲੀ ਸਤਾਇ ਤੋਂ ਤੁਹਾਨੂੰ ਸਾਰਿਆਂ ਨੂੰ ਮਤ ਦੇਣਗੇ ਗਦਾਪੁਰ ਵਾਲੇ ਲੋਕ ਆਜੋ ਮੈਦਾਨ 'ਚ ਹੁਣ میں اگری گل کروں گا اڈی گل ہوگی سنگھ بڑا والی بیٹھو سنگھ بڑا والی گرپریت بولو جی بیٹھو جی بیٹھو گل آپ گل ہونی نہیں جی گرپریت اپنی گل کرو ایک منٹ جی ہاں ایک منٹ بیٹھو جی ਬੈਠੋ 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 ਜੀ ਬਾਜਵਾਦੀ ਦੱਸੋ ਤੁਸੀਂ ਸਾਡੇ ਇੰਨੀ ਹੈ ਇੱਕ ਮਿੰਟ ਰੰਦਾਵਾ ਸਾਹਿਬ ਤੁਹਾਡੀ ਅਸੀਂ ਇੱਧਰ ਇੱਧਰ ਛੇਅਰ ਨੂੰ ਛੇਅਰ ਨੂੰ ਰੈਸ ਕਰੋ ਅਸੀਂ ਬੜੀ ਇਹਨਾਂ ਦੀ ਇੱਜ਼ਤ ਕਰਨੇ ਆ ਇੱਕ ਮਿੰਟ ਇਹਨਾਂ ਦੀ ਗੱਲ ਨੂੰ ਇਹੀ ਰਿਟਾਇਰ ਕਰੀਏ ਅਸੀਂ ਇਹਨਾਂ ਦੀ ਗੱਲ ਜੀ ਜੀ ਰੰਦਾਵਾ ਰੰਦਾਵਾ ਸਾਹਿਬ ਦਾ ਸੁਜੈਸ਼ਨ ਜਿਹੜਾ ਅਸੀਂ ਉਹਨੂੰ ਵੈਲਕਮ ਕਰਨੇ ਥੈਂਕ ਯੂ ਇੱਕ ਹਾਊਸ ਕਮੇਟੀ ਬਣਾਓ

ਇੱਕ ਇੱਕ ਮਿੰਟ ਮੰਤਰੀ ਜੀ ਇੱਕ ਮਿੰਟ ਬੈਠੋ ਤੁਸੀਂ ਬੈਠੋ ਜਰਾ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਤੁਹਾਡੇ ਮੰਤਰੀ ਜੀ ਖੜੇ ਆ ਬੈਠੋ ਤੁਸੀਂ ਮੈਨੂੰ ਬੋਲ ਲੈਂਦੋ ਮੇਰੀ ਬੋਲਾਂ ਤੋਂ ਬਾਅਦ ਜਵਾਬ ਦੇਣਾ ਹੁਣ ਲਕੀਆਂ ਦੇ ਮਿਰਚਾਂ ਇਹਨਾਂ ਨੂੰ ਇਹਨਾਂ ਨੂੰ ਲਕੀਆਂ ਦੇ ਮਿਰਚਾਂ ਹੁਣ ਸੱਚੀ ਗੱਲ ਦੀਆਂ ਇੱਥੇ 25 25 ਸਾਲ ਤੋਂ ਤੁਸੀਂ ਆ ਸੰਸਦ 'ਚ ਬੈਠ ਕੇ ਜੋ ਲੋਕਾਂ ਦਾ ਛੋਸ਼ਨ ਕੀਤਾ ਗਰਦਾਪੁਰ ਦੇ ਲੋਕਾਂ ਦਾ اب تک مت ڈیرا بابا نانک والے دیکھا اور سارے مت گردپور والے آج میدان چھ میں گل کر گرپریت بڑا والی بیٹھو سنگھ بڑا والی گرپریت بولو جی بیٹھو جی بیٹھو ਗੱਲ ਆਪਾਂ ਗੱਲ ਹੋਣੀ ਨਹੀਂ ਜੀ ਗੁਰਪ੍ਰੀਤ ਆਪਣੀ ਗੱਲ ਕਰੋ ਇੱਕ ਮਿੰਟ ਜੀ ਹਾਂ ਇੱਕ ਮਿੰਟ ਬੈਠੋ ਜੀ ਬੈਠੋ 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 ਜੀ ਬਾਜਵਾ ਜੀ ਦੱਸੋ ਤੁਸੀਂ ਸਰ ਇੰਨੀ ਹੈ ਇੱਕ ਮਿੰਟ ਰੰਦਾਵਾ ਸਾਹਿਬ ਤੁਹਾਡੀ ਅਸੀਂ ਇੱਧਰ ਇੱਧਰ ਛੇਰ ਨੂੰ ਛੇਰ ਨੂੰ ਰੈਸ ਕਰੋ ਅਸੀਂ ਬੜੀ ਇਹਨਾਂ ਦੀ ਇੱਜ਼ਤ ਕਰਨੇ ਆ ਇੱਕ ਮਿੰਟ ਇਹਨਾਂ ਦੀ ਗੱਲ ਨੂੰ ਇਹੀਂ ਰਿਟਾਇਰ ਅਸੀਂ ਇਹਨਾਂ ਦੀ ਗੱਲ ਨੂੰ ਜੀ ਜੀ ਰੰਦਾਵਾ ਰੰਦਾਵਾ ਸਾਹਿਬ ਦਾ ਸੁਜੈਸ਼ਨ ਜਿਹੜਾ ਅਸੀਂ ਉਹਨੂੰ ਵੈਲਕਮ ਕਰਨੇ ਥੈਂਕ ਯੂ ਇੱਕ ਹਾਊਸ ਕਮੇਟੀ ਬਣਾਓ ਅਸੀਂ ਨਾਲ ਚੱਲਨੇ ਆ ਇਹ ਸਕੇ ਨਾਲ ਵੀ ਅਸੀਂ ਵੇਖ ਲਈਏ ਸਭਾਈ ਕਿੰਨੀ ਹੋਈ ਹੈ ਥੈਂਕ ਯੂ ਆਓ lettes us ਐਵੇਂ ਅੱਗੇ ਤੁਹਾਡੀ ਗੱਲ ਆ ਗਈ ਕੀਮਾ ਜੀ ਠੀਕ ਹੈ ਹਰਪਾਲ ਸਿੰਘ ਕੀਮਾ ਜੀ ਮਾਜੋਗ ਸਪੀਕਰ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਮੈਂ ਸੁਣ ਰਿਹਾ ਸੀ ਰੰਦਾਵਾ ਸਾਹਿਬ ਤੇ ਬਾਜਵਾ ਸਾਹਿਬ ਦੀ ਕਨਵਰਸੇਸ਼ਨ ਓ ਰੰਦਾਵਾ ਬਹਿ ਜਾਓ ਹੁਣ ਤੁਸੀਂ ਤੁਹਾਡੀ ਗੱਲ ਆ ਗਈ ਹੈ ਬਹਿ ਜਾਓ ਬੈਠੋ ਪਲੀਜ਼ ਦੇਖੋ ਇੱਕ ਇੱਕ ਮਿੰਟ ਮੰਤਰੀ ਜੀ ਇੱਕ ਮਿੰਟ ਬੈਠੋ ਤੁਸੀਂ ਬੈਠੋ ਜਰਾ ਸਰਦਾਰ ਗੁਰਦੀਪ ਸਿੰਘ ਰੰਦਾਵਾ ਜੀ ਤੁਹਾਡੇ ਮੰਤਰੀ ਜੀ ਖੜੇ ਆ